ਫਿਲਮ ਬਹੁਤ ਵਧੀਆ ਲੱਗੀ ਸਾਨੂੰ, ਬਹੁਤ ਮੋਟੀਵੇਟ ਕੀਤਾ ਫਿਲਮ ਨੇ। ਬੱਚਿਆਂ ਨੇ ਬਹੁਤ ਜੈਕਾਰੇ ਲਾਏ, ਕਿਉਂਕਿ ਜਿਹੜਾ ਛੋਟੇ ਬੱਚੇ ਦਾ ਕਿਰਦਾਰ ਆ ਉਹਦੇ ਵਿੱਚ ਜੋਰਾ ਸਿੰਘ ਦਾ, ਇੱਕ ਚੀਚੀ ਦਾ, ਤੇ ਉਹਨਾਂ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ। ਬੱਚਿਆਂ ਨੇ ਸਾਡਿਆਂ ਨੇ ਅੱਜ ਮੰਨ ਲਓ ਮਹਿਸੂਸ ਕੀਤਾ ਉਸ ਸਮੇਂ ਨੂੰ, ਉਸ ਵਕਤ ਨੂੰ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਵਿੱਚ ਸਿੱਖ ਕਿੱਦਾਂ ਆਪਣਾ ਅਖਲਾਕ ਰੱਖਦੇ ਸੀ, ਕਿੱਦਾਂ ਦਾ ਕਿਰਦਾਰ ਸੀ ਇੱਕ ਸਿੱਖ ਦਾ। ਠੀਕ ਆ, ਆਪਾਂ ਨੂੰ ਅੱਜ ਉਸ ਸਮੇਂ ਦੇ ਵਿੱਚ ਜਾ ਕੇ ਆਪਾਂ ਨਹੀਂ ਦੇਖ ਸਕਦੇ, ਪਰ ਇਸ ਫਿਲਮ ਦੇ ਰਾਹੀਂ ਅਸੀਂ ਮਹਿਸੂਸ ਕੀਤਾ ਉਸ ਆਪਣੇ ਪੁਰਖਿਆਂ ਦੀ ਉਸ ਜਾਹੋ ਜਲਾਲ ਨੂੰ, ਉਸ ਸਮੇਂ ਨੂੰ। ਤੇ ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਪਣੇ ਬੱਚਿਆਂ ਦੇ ਨਾਲ ਜਾ ਕੇ, ਪਰਿਵਾਰਾਂ ਦੇ ਨਾਲ ਜਾ ਕੇ ਫਿਲਮ ਜ਼ਰੂਰ ਬੱਚਿਆਂ ਨੂੰ ਦਿਖਾਵੋ, ਕਿਉਂਕਿ ਹੋਰ ਨਹੀਂ ਤਾਂ ਕੁਛ ਸਾਡੇ ਬੱਚਿਆਂ ਨੂੰ ਸਮਝ ਪਊਗੀ, ਹੋਰ ਨਹੀਂ ਤਾਂ ਸਾਡੇ ਬੱਚਿਆਂ ਨੂੰ ਕੁਛ ਇਸ ਚੀਜ਼ ਦਾ ਅਹਿਸਾਸ ਹੋਊਗਾ ਵੀ ਕਿਸ ਤਰ੍ਹਾਂ ਉਸ ਟਾਈਮ ਸਾਡੇ ਪੁਰਖਿਆਂ ਦੀਆਂ ਜ਼ਬਾਨਾਂ ਹੁੰਦੀਆਂ ਸੀ, ਕਿੱਦਾਂ ਉਹਨਾਂ ਦੇ ਅਸੂਲ ਹੁੰਦੇ ਸੀ, ਕਿਵੇਂ ਅਸੀਂ ਪਿੱਠ ਪਿੱਛੇ ਵਾਰ ਨਹੀਂ ਸੀ ਕਰਦੇ, ਕਿਵੇਂ ਅਸੀਂ ਗੁਰੂ ਦੇ ਖਾਲਸੇ ਆਪਣੇ ਅਖਲਾਕ ਲਈ, ਆਪਣੇ ਮਤਲਬ ਇੱਕ ਬਚਨ ਦੇ ਲਈ ਜੀਵਨ ਆਪਣਾ ਤਿਆਗ ਦਿੰਦੇ ਸੀ। ਇਸ ਫਿਲਮ ਦੇ ਵਿੱਚ ਇਹੀ ਦਿਖਾਇਆ ਗਿਆ ਵਾ। ਇਸ ਫਿਲਮ ਦੇ ਵਿੱਚ ਬਹੁਤ ਚੰਗੇ ਤਰੀਕੇ ਨਾਲ ਗਿੱਪੀ ਗਰੇਵਾਲ ਨੇ, ਹੋਰ ਗ- ਆਪਣੇ ਗੁਰਪ੍ਰੀਤ ਘੁੱਗੀ ਵੀਰ ਨੇ ਤੇ ਪ੍ਰਿੰਸ ਨੇ, ਸਾਰਿਆਂ ਨੇ ਬਹੁਤ ਸੋਹਣੇ ਤਰੀਕੇ ਨਾਲ ਇਸ ਰੋਲ ਨੂੰ ਨਿਭਾਇਆ। ਕੱਲੀ ਕੱਲੀ ਚੀਜ਼ ਬੜੇ ਚੰਗੇ ਤਰੀਕੇ ਨਾਲ, ਉਹ ਪਿੰਡ ਉਸ ਤਰੀਕੇ ਦੇ ਦਿਖਾਏ ਗਏ, ਉਹ ਸਮਾਂ, ਉਸ ਕਾਲ ਦੇ ਵਿੱਚ ਕੋਈ ਵੀ ਮਤਲਬ ਇਸ ਤਰੀਕੇ ਨਾਲ ਸਾਨੂੰ ਕਮੀ ਨਹੀਂ ਲੱਗੀ। ਬਾਕੀ ਫਿਲਮ ਬਣਾਉਣ ਵਾਲਿਆਂ ਦਾ ਆਪਣਾ ਉਹ ਆ, ਦੇਖਣ ਵਾਲਿਆਂ ਦਾ ਆਪਣਾ ਇੱਕ ਜ- ਨਜ਼ਰੀਆ ਵਾ, ਪਰ ਸਾਡੀ ਇਹ ਬੇਨਤੀ ਆ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਜ਼ਰੂਰ ਬਣਨੀਆਂ ਚਾਹੀਦੀਆਂ, ਔਰ ਇਸ ਤਰ੍ਹਾਂ ਦੀਆਂ ਫਿਲਮਾਂ ਦੇ ਨਾਲ ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀਆਂ ਗਲਤੀਆਂ ਅਸੀਂ ਕੀਤੀਆਂ, ਅੱਜ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ, ਅਸੀਂ ਖੁਦ ਵੀ ਪਤਿਤ ਸਿੱਖ ਹਾਂ, ਕੋਈ ਅਸੀਂ ਏਡੇ ਸਿਆਣੇ ਸੋਝੀਵਾਨ ਨਹੀਂ ਹੈਗੇ, ਪਰ ਅੱਜ ਪੰਜਾਬ ਦੇ ਵਿੱਚ ਬਹੁਤ ਸਿਰਾਂ ਦੇ ਉੱਪਰ ਪੱਗਾਂ ਦਿਖਾਈ ਦਿੰਦੀਆਂ, ਬਹੁਤ ਸਾਰੇ ਨੌਜਵਾਨਾਂ ਦੇ ਸਿਰ ਦੇ ਉੱਤੇ ਦਸਤਾਰਾਂ ਦਿਖਾਈ ਦਿੰਦੀਆਂ। ਤੇ ਜਦੋਂ ਇਸ ਤਰ੍ਹਾਂ ਦੀਆਂ ਫਿਲਮਾਂ ਬਣਨਗੀਆਂ, ਹੋਰ ਸਾਡੇ ਬੱਚਿਆਂ ਦੇ ਵਿੱਚ, ਸਾਡੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਉਹਨਾਂ ਦੀ ਸੋਚ ਦੇ ਵਿੱਚ ਫਰਕ ਪਊਗਾ।
ਮਿੰਟੂ ਬਾਈ, ਇੱਕ ਸਵਾਲ ਹੈ ਵੀ ਜਦੋਂ ਤੁਸੀਂ ਫਿਲਮ ਨਹੀਂ ਦੇਖੀ ਸੀ ਤਾਂ ਤੁਹਾਡੇ ਮਨ ਦੇ ਵਿੱਚ ਵੀ ਸਵਾਲ ਹੋਣਗੇ ਕਿ ਆਖਰ ਫਿਲਮ ਦੇ ਵਿੱਚ ਕੀ ਹੋਊਗਾ, ਕਿਉਂਕਿ ਸੋਸ਼ਲ ਮੀਡੀਆ ਤੇ ਫਿਲਮ ਬਾਰੇ ਕਾਫੀ ਕੁਝ ਚੱਲਿਆ। ਤਾਂ ਹੁਣ ਲੱਗਦਾ ਤੁਸੀਂ ਸੈਟੀਸਫਾਈਡ ਹੋ, ਫਿਲਮ ਦੇਖੀ ਹੈ, ਮਨ ਦੇ ਵਿੱਚ ਕਿੰਨੀ ਕੁ ਸ਼ਾਂਤੀ ਹੈ ਕਿ ਜੋ ਪ੍ਰਚਾਰਿਆ ਜਾ ਰਿਹਾ ਸੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਫਿਲਮ ਦੇਖ ਕੇ ਕੀ ਕਹਿਣਾ ਚਾਹੋਗੇ?
ਦੇਖ ਛੋਟੇ ਵੀਰੇ, ਅਸੀਂ ਉਸ ਚੀਜ਼ ਤਾਂ ਨਹੀਂ ਪੈਂਦੇ, ਉਹ ਉਹਨਾਂ ਦਾ ਆਪਣਾ, ਹਰੇਕ ਦਾ ਆਪੋ ਆਪਣਾ ਹਨਾ ਰਾਈਟ ਆ।
ਨਹੀਂ, ਮੈਂ ਕਹਿਣ ਦਾ ਮਤਲਬ ਤੁਹਾਡੇ ਮਨ ਨੂੰ ਕਿੰਨੀ ਕੁ ਸ਼ਾਂਤੀ?
ਸਾਨੂੰ ਬਹੁਤ ਚੰਗੀ ਲੱਗੀ ਫਿਲਮ, ਸਾਨੂੰ ਇਹਦੇ ਵਿੱਚ ਕੋਈ ਗਲਤੀ ਜਾਂ ਕਮੀ ਜਾਂ ਕਿੰਤੂ ਪਰੰਤੂ ਨਹੀਂ ਲੱਗਿਆ। ਬਾਕੀ ਹਰੇਕ ਦਾ ਆਪੋ ਆਪਣਾ ਨਜ਼ਰੀਆ। ਦੇਖੋ, ਜਿਹੜੇ ਉਸ ਲੈਵਲ ਦੇ ਬੰਦੇ ਨੇ, ਜਿਨ੍ਹਾਂ ਦੀ ਸੋਚ ਉਸ ਲੈਵਲ ਦੀ ਆ, ਜਿਹੜੇ ਉਸ ਤਰੀਕੇ ਨਾਲ ਗੁਰੂ ਨੂੰ ਜਾਂ ਗੁਰੂ ਦੇ ਸਮੇਂ ਨੂੰ ਪਿਆਰ ਕਰਦੇ ਆ, ਸ਼ਾਇਦ ਉਹਨਾਂ ਨੂੰ ਉਸ ਚੀਜ਼ ਦੇ ਸਮੇਂ 'ਚ ਕੋਈ ਕਮੀ ਲੱਗੀ ਵੀ ਹੋਵੇ, ਪਰ ਅਸੀਂ ਤਾਂ ਇੱਕ ਆਪ ਇੰਨੀ ਸੋਝਵਾਨ ਨਹੀਂ ਹੈਗੇ ਵੀ ਅਸੀਂ ਕਿਸੇ 'ਚ ਕਮੀ ਕੱਢ ਸਕੀਏ। ਪਰ ਜਿੰਨੀ ਕੁ ਵੀ ਸਾਨੂੰ ਇਸ ਫਿਲਮ ਦੇਖ ਕੇ ਮੋਟੀਵੇਸ਼ਨ ਮਿਲੀ ਆ, ਉਹ ਬਹੁਤ ਪੋਜ਼ੀਟਿਵ ਆ। ਸਾਡੇ ਪਰਿਵਾਰ ਨੇ ਅੱਜ ਕਰੀਬ ਅਸੀਂ ਸਵਾ ਸੌ ਦੇ ਕਰੀਬ ਮੈਂਬਰ ਆਏ ਆ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਚੋਂ ਬੱਚੇ ਆ, ਬੱਚੀਆਂ, ਭੈਣਾਂ ਵਾਂ, ਬਾਪੂ ਬਜ਼ੁਰਗ ਨੇ, ਨੌਜਵਾਨ ਵੀਰ ਨੇ, ਤੇ ਗਿੱਪੀ ਜੀ ਦਾ ਸ਼ੁਕਰੀਆ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਕੰਟੈਂਟ ਲੈ ਕੇ ਆਂਦਾ ਸਮਾਜ ਦੇ ਵਿੱਚ, ਤੇ ਇਸ ਤਰ੍ਹਾਂ ਦੀਆਂ ਹੋਰ ਵੀ ਫਿਲਮਾਂ ਬਣਨ ਤੇ ਜਿਵੇਂ ਹੋਰ ਸਾਡੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ 'ਚ।
ਲੱਗਦਾ ਹੈਗਾ ਕਿ ਜਿਸ ਤਰ੍ਹਾਂ ਫਿਲਮ ਦੇ ਵਿੱਚ ਬੱਚਿਆਂ ਦੀ ਪਰਵਰਿਸ਼ ਕੀਤੀ ਗਈ ਹੈ ਕਿ ਸਾਡੀ ਜਨਰੇਸ਼ਨ ਦੀ ਵੀ ਇਸ ਤਰ੍ਹਾਂ ਪਰਵਰਿਸ਼ ਹੋਵੇ ਤਾਂ ਜਵਾਨੀ ਚੰਗੇ ਰਾਹ ਤੇ ਆਉਣਗੇ, ਬੱਚੇ ਨੇ ਜਿਹੜੇ ਗੁਰੂ ਦੇ ਲੜ ਲੱਗਣਗੇ।
ਬਿਲਕੁਲ ਜੀ, ਦੇਖੋ ਸ਼ੀਸ਼ਾ ਦੇਖ ਕੇ ਹੀ ਅਸੀਂ ਆਪਣੇ ਚਿਹਰੇ ਨੂੰ ਪਹਿ- ਦੇਖਦੇ ਹਾਂ ਵੀ ਸਾ ਅਸੀਂ ਕਿੱਦਾਂ ਦੇ ਲੱਗਦੇ ਹਾਂ। ਇਹ ਸ਼ੀਸ਼ਾ ਸਾਡੇ ਸਮਾਜ ਦਾ ਨਾ, ਸਾਨੂੰ ਅੱਜ ਸ਼ੀਸ਼ਾ ਦਿਖਾਇਆ ਗਿਆ। ਸਾਡੇ ਬੱਚੇ ਵੀ ਦੇਖ ਕੇ ਉਸ ਕਿਰਦਾਰ ਨੂੰ, ਬੱਚੇ ਦੇ ਨੂੰ ਆਪਣੇ ਆਪ ਦੇ ਵਿੱਚ ਉਹ ਜੋਰੇ ਨੂੰ ਦੇਖਦੇ ਆ, ਉਸ ਬੱਚੇ ਨੂੰ ਦੇਖਦੇ ਆ, ਤਾਂ ਸ਼ਾਇਦ ਉਹ ਚੀਜ਼ ਆਉਣ ਵਾਲੇ ਸਮੇਂ 'ਚ ਬੱਚਿਆਂ ਦੇ ਵਿੱਚ ਨਜ਼ਰ ਆਊਗੀ, ਜ਼ਰੂਰ ਆਊਗੀ ਜੀ ਨਜ਼ਰ, ਹੋਣੀ ਵੀ ਚਾਹੀਦੀ ਹੈ। ਫਿਲਮ ਬਣਾਉਣ ਦਾ ਮਨੋਰਥ ਹੀ ਇਹ ਸੀ। ਤੇ ਹੰਬਲ ਟੀਮ ਦਾ, ਹੰਬਲ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਅੱਜ ਸਾਰੇ ਪਰਿਵਾਰ ਨੂੰ ਇਹ ਫਿਲਮ ਦੇਖਣ ਦਾ ਵੀ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਈ ਜੀ, ਮੈਂ ਕੁਝ ਦੋ ਬੋਲ।